ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਵਾ, ਅੱਠ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਅੱਠ ਕੁੰਡੇ ਗਿਣ ਲੈਣੇ, ਫਿਰ ਅੱਠ, ਫਿਰ ਅੱਠ, ਅੱਠ ਅੱਠ ਕੁੰਡੇ ਗਿਣਦੇ ਹੋਏ ਪੰਜ ਕੁੰਡੇ ਵੱਧ ਰੱਖਣੇ ਆ। ਤਿੰਨ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਇੱਕ ਇੱਧਰਲੀ ਸਾਈਡ ਵਾਸਤੇ, ਇੱਕ ਇੱਧਰਲੀ ਵਾਸਤੇ। ਇਹ ਡਿਜ਼ਾਈਨ ਅੱਠ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ, ਬਹੁਤ ਹੀ ਸੌਖਾ ਇਹ ਡਿਜ਼ਾਈਨ ਵਾ। ਜਿਹੜੀ ਮੈਂ ਡਿਜ਼ਾਈਨ ਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਸਿੱਧੇ ਬਣਾਉਣੇ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਅੱਠ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ, ਤਿੰਨ ਕੁੰਡੇ ਪੁੱਠੇ, ਤਿੰਨ ਕੁੰਡੇ ਪੁੱਠੇ ਬਣਾ ਲਏ, ਪੰਜ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ, ਚਾਰ, ਪੰਜ। ਡਿਜ਼ਾਈਨ ਦੀ ਪਹਿਲੀ ਸਿਲਾਈ ਇਹੀ ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ ਆ। ਦੁਬਾਰਾ ਫਿਰ ਤਿੰਨ ਕੁੰਡੇ ਪੁੱਠੇ, ਪੰਜ ਕੁੰਡੇ ਸਿੱਧੇ। ਲਾਸਟ ਵਿੱਚ ਵਿੱਚ ਚਾਰ ਕੁੰਡੇ ਆ, ਤਿੰਨ ਕੁੰਡੇ ਪੁੱਠੇ ਬਣਾ ਲੈਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਦੇ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਪੰਜ ਕੁੰਡੇ ਜਿਹੜੇ ਸਿੱਧੇ ਉਹਨਾਂ ਨੂੰ ਪੁੱਠੇ ਬਣਾ ਲੈਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ ਆ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀ ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਇਹ ਮੈਂ ਬਣਾ ਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀ ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਪੰਜਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ, ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਦੋਵਾਂ ਕੁੰਡਿਆਂ ਦਾ ਇੱਕ ਕਰ ਦੇਣਾ।
ਸੈਂਟਰ ਵਾਲਾ ਕੁੰਡਾ ਇੱਕ ਸਿੱਧਾ। ਦੁਬਾਰਾ ਫਿਰ ਇਹਨਾਂ ਦੋਵਾਂ ਕੁੰਡਿਆਂ ਦਾ ਇੱਕ ਕਰਨਾ, ਇਹਨਾਂ ਨੂੰ ਸਿਲਾਈ ਤੋਂ ਲਾਹ ਕੇ ਫਿਰ ਇਹਨਾਂ ਦੋਵਾਂ ਕੁੰਡਿਆਂ ਨੂੰ ਸਿਲਾਈ ਤੇ ਲੈ ਕੇ ਅੱਗੇ ਆਉਂਦੀ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਤਿੰਨ ਕੁੰਡੇ ਜਿਹੜੇ ਪੁੱਠੇ, ਉਹਨਾਂ ਨੂੰ ਪੁੱਠੇ ਬਣਾ ਲੈਣਾ। ਜਿਹੜੇ ਪੰਜ ਕੁੰਡੇ ਆ, ਦੋਵਾਂ ਕੁੰਡਿਆਂ ਦਾ ਇੱਕ ਕਰਨਾ ਪਿੱਛਿਓਂ ਦੀ, ਸੈਂਟਰ ਵਾਲਾ ਕੁੰਡਾ ਸਿੱਧਾ। ਦੁਬਾਰਾ ਫਿਰ ਦੋਵਾਂ ਕੁੰਡਿਆਂ ਦਾ ਇੱਕ ਕਰਨਾ, ਇਹਨਾਂ ਨੂੰ ਸਿਲਾਈ ਤੋਂ ਲਾਹ ਕੇ ਫਿਰ ਦੁਬਾਰਾ ਸਿਲਾਈ ਤੇ ਲੈ ਲੈਣਾ, ਅੱਗਿਓਂ ਦੀ ਇਹਨਾਂ ਦਾ ਇੱਕ ਕਰ ਦੇਣਾ। ਇਹ ਪੰਜਾਂ ਤੋਂ ਤਿੰਨ ਕੁੰਡੇ ਹੋ ਗਏ, ਇਹ ਕੁੰਡੇ ਹੁਣ ਘਟਣ ਡਏ ਆ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਤਿੰਨ ਕੁੰਡੇ ਪੁੱਠੇ, ਦੋਵਾਂ ਦਾ ਇੱਕ ਕਰ ਦੇਣਾ, ਸੈਂਟਰ ਵਾਲਾ ਕੁੰਡਾ ਸਿੱਧਾ, ਫਿਰ ਦੋਵਾਂ ਕੁੰਡਿਆਂ ਦਾ ਇੱਕ ਕਰਨਾ ਅੱਗਿਓਂ ਦੀ। ਲਾਸਟ ਵਿੱਚ ਚਾਰ ਕੁੰਡੇ, ਤਿੰਨ ਕੁੰਡੇ ਪੁੱਠੇ ਬਣਾ ਲੈਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਸਿੱਧੀ ਸਾਈਡ ਤੋਂ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਤਿੰਨ ਕੁੰਡੇ ਜਿਹੜੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾ ਲੈਣਾ। ਇੱਥੇ ਹੁਣ ਪੰਜਾਂ ਤੋਂ ਤਿੰਨ ਰਹਿ ਗਏ, ਇਹਨਾਂ ਤਿੰਨਾਂ ਨੂੰ ਪੁੱਠੇ ਬਣਾ ਲੈਣਾ। ਡਿਜ਼ਾਈਨ ਦੀ ਚੌਥੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਚੌਥੀ ਸਿਲਾਈ ਮੈਂ ਇਸੇ ਤਰ੍ਹਾਂ ਬਣਾ ਕੇ ਪੰਜਵੀਂ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਹੋ ਗਈ। ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ। ਪੰਜਵੀਂ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾ ਲੈਣਾ। ਜਿਹੜੇ ਤਿੰਨ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਇਹ ਜਿਹੜੇ ਪੰਜਾਂ ਤੋਂ ਤਿੰਨ ਕੁੰਡੇ ਰਹਿ ਗਏ ਸੀ, ਇਹਨਾਂ ਤਿੰਨਾਂ ਕੁੰਡਿਆਂ ਨੂੰ ਸਿਲਾਈ ਤੇ ਕਰ ਲੈਣਾ। ਪਹਿਲੇ ਕੁੰਡੇ ਨੂੰ ਦੋਵਾਂ ਦੇ ਉੱਪਰੋਂ ਦੀ ਸੁੱਟ ਦੇਣਾ, ਇਹਨਾਂ ਨੂੰ ਬਣਾਉਣਾ ਨਹੀਂ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣ ਗਿਆ। ਪਹਿਲਾਂ ਪੰਜ ਕੁੰਡੇ ਸੀ, ਪੰਜਾਂ ਤੋਂ ਤਿੰਨ ਰਹੇ, ਤਿੰਨਾਂ ਤੋਂ ਹੁਣ ਦੋ ਕੁੰਡੇ ਰਹਿ ਜਾਣੇ। ਦੁਬਾਰਾ ਫਿਰ ਇਹੀ ਡਿਜ਼ਾਈਨ ਬਣਾਉਣਾ। ਤਿੰਨ ਕੁੰਡੇ ਜਿਹੜੇ ਪੁੱਠੇ, ਉਹ ਪੁੱਠੇ ਹੀ ਬਣਾ ਲੈਣੇ। ਤਿੰਨਾਂ ਕੁੰਡਿਆਂ ਨੂੰ ਸਿਲਾਈ ਤੇ ਕਰ ਲੈਣਾ। ਪਹਿਲੇ ਨੰਬਰ ਵਾਲੇ ਕੁੰਡੇ ਨੂੰ ਦੋਵਾਂ ਦੇ ਉੱਪਰੋਂ ਦੀ ਸੁੱਟ ਦੇਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਵਿੱਚ ਇਹੀ ਡਿਜ਼ਾਈਨ ਬਣਾਉਂਦੇ ਹੋਏ ਕੰਪਲੀਟ ਕਰਨੀ ਆ। ਦੁਬਾਰਾ ਫਿਰ ਤਿੰਨਾਂ ਕੁੰਡਿਆਂ ਨੂੰ ਸਿਲਾਈ ਤੇ ਲੈਣਾ, ਪਹਿਲੇ ਕੁੰਡੇ ਨੂੰ ਦੋਵਾਂ ਦੇ ਉੱਪਰੋਂ ਦੀ ਸੁੱਟ ਦੇਣਾ, ਇਹਨਾਂ ਨੂੰ ਬਣਾਉਣਾ ਨਹੀਂ।
ਅੱਗੇ ਤਿੰਨ ਕੁੰਡੇ ਜਿਹੜੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਿੱਧੀ ਸਾਈਡ ਤੋਂ ਕੰਪਲੀਟ ਹੋ ਗਈ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ। ਛੇਵੀਂ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰਨਾ। ਇੱਥੇ ਤਿੰਨ ਕੁੰਡੇ ਪੁੱਠੇ ਆ ਜਿਹੜੇ ਇੱਧਰੋਂ ਸਿੱਧੇ ਬਣਨੇ, ਇਹਨਾਂ ਵਿੱਚੋਂ ਦੋ ਕੁੰਡੇ ਹੀ ਸਿੱਧੇ ਬਣਾਉਣੇ। ਧਾਗਾ ਬਾਹਰ ਨੂੰ ਹੀ ਰੱਖਣਾ। ਅੱਗੇ ਇੱਕ ਕੁੰਡਾ ਜਿਹੜਾ ਸਿੱਧਾ, ਇੱਕ ਪੁੱਠਾ, ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਦੋ ਕੁੰਡੇ ਰਹਿ ਗਏ ਸੀ ਇੱਥੇ। ਅੱਗੇ ਫਿਰ ਇੱਕ ਕੁੰਡਾ ਸਿੱਧਾ ਵਾ, ਇੱਕ ਪੁੱਠਾ। ਇਹ ਕੁੰਡੇ ਨੂੰ ਲਾਹੁਣਾ, ਦੂਸਰੇ ਕੁੰਡੇ ਦਾ ਇਸ ਤਰੀਕੇ ਨਾਲ ਅੱਗਿਓਂ ਦੀ ਸਿਲਾਈ ਪਾ ਕੇ ਮੂੰਹ ਘੁਮਾਉਣਾ, ਇਹਨਾਂ ਦੋਵਾਂ ਨੂੰ ਵੀ, ਦੋਵਾਂ ਦਾ ਵੀ ਇੱਕ ਕਰ ਦੇਣਾ। ਇਹਨਾਂ ਦੋਵਾਂ ਦਾ ਵੀ ਇੱਕ ਕਰਤਾ। ਕੁੰਡੇ ਹੁਣ ਘਟਦੇ ਜਾਣ ਡਏ। ਡਿਜ਼ਾਈਨ ਦੀ ਛੇਵੀਂ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ ਕੁੰਡਾ ਜਿਹੜਾ ਪੁੱਠਾ, ਉਹਨੂੰ ਸਿੱਧਾ ਬਣਾ ਲੈਣਾ। ਇੱਕ ਸਿੱਧਾ, ਇੱਕ ਪੁੱਠਾ ਕੁੰਡਾ, ਦੋਵਾਂ ਦਾ ਅੱਗਿਓਂ ਦੀ ਇੱਕ ਕਰ ਦੇਣਾ। ਇੱਕ ਕੁੰਡਾ ਵੇਖੋ ਸਿੱਧਾ ਵਾ, ਇੱਕ ਪੁੱਠਾ। ਸਿੱਧੇ ਕੁੰਡੇ ਨੂੰ ਲਾਹ ਲੈਣਾ, ਪੁੱਠੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ ਹੇਠੋਂ ਦੀ ਸਿਲਾਈ ਪਾ ਕੇ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਛੇਵੀਂ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹਨਾਂ ਦੋਵਾਂ ਦਾ ਅੱਗਿਓਂ ਦੀ ਇੱਕ ਕਰਨਾ ਇਸ ਤਰੀਕੇ ਨਾਲ। ਇਹ ਕੁੰਡੇ ਦਾ ਮੂੰਹ ਘੁਮਾ ਕੇ ਇਹਨਾਂ ਦਾ ਪਿੱਛਿਓਂ ਦੀ ਦੋਵਾਂ ਦਾ ਇੱਕ ਕਰ ਦੇਣਾ। ਲਾਸਟ ਵਿੱਚ ਦੋ ਕੁੰਡੇ ਪੁੱਠੇ, ਉਹਨਾਂ ਨੂੰ ਸਿੱਧੇ ਬਣਾ ਲੈਣਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਛੇਵੀਂ ਸਿਲਾਈ ਕੰਪਲੀਟ ਹੋ ਗਈ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ। ਕੁੰਡੇ ਹੁਣ ਘਟ ਗਏ ਆ, ਸੱਤਵੀਂ ਸਿਲਾਈ ਵਿੱਚ ਹੁਣ ਕੁੰਡੇ ਵਧਣੇ ਆ। ਸੱਤਵੀਂ ਸਿਲਾਈ ਸਿੱਧੀ ਸਾਈਡ ਤੋਂ, ਸੱਤਵੀਂ ਸਿਲਾਈ 'ਚ ਕੁੰਡੇ ਵਧਣੇ, ਐਕਸਟਰਾ ਕੁੰਡਾ ਲਾਹ ਲੈਣਾ। ਇਹ ਜਿਹੜੇ ਤਿੰਨ ਕੁੰਡੇ ਪੁੱਠੇ, ਇਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਧਾਗਾ ਬਾਹਰ ਨੂੰ ਕਰਨਾ। ਇੱਥੇ ਹੁਣ ਕੁੰਡੇ ਵਧਣੇ ਆ। ਆ ਵੇਖੋ, ਜਿਹੜਾ ਇਹ ਧਾਗਾ ਉੱਪਰੋਂ ਦੀ ਸੁੱਟਿਆ ਸੀ, ਇਹਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ। ਜਿਹੜਾ ਕੁੰਡਾ ਉੱਪਰੋਂ ਦੀ ਸੁੱਟਿਆ ਸੀ, ਇਹਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ। ਇੱਕ ਬਣਾ ਲਿਆ, ਧਾਗੇ ਨੂੰ ਆਪਣੇ ਵੱਲ ਨੂੰ ਕਰਨਾ, ਦੋ ਹੋ ਗਏ, ਇਹ ਤਿੰਨ ਬਣ ਗਏ। ਫਿਰ ਧਾਗੇ ਨੂੰ ਆਪਣੇ ਵੱਲ ਨੂੰ ਕਰਨਾ, ਪੰਜ ਕੁੰਡੇ ਬਣਾ ਲੈਣੇ ਇਸੇ ਜਗ੍ਹਾ ਤੋਂ। ਇਹ ਪੰਜ ਕੁੰਡੇ ਬਣ ਗਏ, ਫਿਰ ਇਹ ਅੱਠ ਦੇ ਅੱਠ ਕੁੰਡੇ ਹੀ ਹੋ ਗਏ। ਦੁਬਾਰਾ ਫਿਰ ਇਹੀ ਡਿਜ਼ਾਈਨ ਸੱਤਵੀਂ ਸਿਲਾਈ 'ਚ ਬਣਾਉਣਾ। ਤਿੰਨ ਕੁੰਡੇ ਜਿਹੜੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਜਿਹੜਾ ਧਾਗਾ ਉੱਪਰੋਂ ਦੀ ਖੜਿਆ, ਇਹਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ ਛੇਕ ਦੇ ਵਿੱਚੋਂ ਦੀ। ਇੱਕ ਕੁੰਡਾ ਬਣ ਗਿਆ, ਧਾਗਾ ਅੰਦਰ ਨੂੰ ਕੀਤਾ, ਜਿੱਦਾਂ ਜਾਲੀ ਪਾਈ ਦੀ, ਇਹ ਦੋ ਹੋ ਗਏ।
ਇਹ ਤਿੰਨ ਬਣ ਗਏ, ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਚਾਰ, ਇਹ ਪੰਜ ਕੁੰਡੇ ਬਣ ਗਏ। ਤਿੰਨ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਡਿਜ਼ਾਈਨ ਦੀ ਸੱਤਵੀਂ ਸਿਲਾਈ ਵਿੱਚ ਇਹੀ ਡਿਜ਼ਾਈਨ ਬਣਾਉਣਾ। ਦੁਬਾਰਾ ਫਿਰ ਛੇਕ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਇੱਕ ਕੁੰਡਾ ਬਣਾ ਲਿਆ, ਧਾਗੇ ਨੂੰ ਵਲ ਮਾਰਨਾ, ਤਿੰਨ ਹੋ ਗਏ, ਫਿਰ ਧਾਗੇ ਨੂੰ ਵਲ ਮਾਰਨਾ, ਪੰਜ ਹੋ ਗਏ। ਲਾਸਟ ਵਿੱਚ ਚਾਰ ਕੁੰਡੇ, ਤਿੰਨ ਕੁੰਡੇ ਪੁੱਠੇ ਬਣਾ ਲੈਣੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਸੱਤਵੀਂ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਅੱਠਵੀਂ ਸਿਲਾਈ ਪੁੱਠੀ ਸਾਈਡ ਤੋਂ ਅੱਠਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਤਿੰਨ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾਉਣਾ, ਇਹ ਪੰਜ ਕੁੰਡਿਆਂ ਨੂੰ ਪੁੱਠੇ ਬਣਾਉਣਾ। ਇੱਕ, ਦੋ, ਤਿੰਨ, ਚਾਰ, ਪੰਜ। ਡਿਜ਼ਾਈਨ ਦੀ ਅੱਠਵੀਂ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੀ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ ਅੱਠਵੀਂ। ਤਿੰਨ ਕੁੰਡੇ ਜਿਹੜੇ ਪੁੱਠੇ ਉਹਨਾਂ ਨੂੰ ਸਿੱਧੇ ਬਣਾ ਲੈਣਾ, ਪੰਜ ਕੁੰਡੇ ਜਿਨ੍ਹਾਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾ ਲੈਣਾ। ਇਹ ਮੈਂ ਅੱਠਵੀਂ ਸਿਲਾਈ ਬਣਾ ਕੇ ਫਿਰ ਮੈਂ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਅੱਠ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ, ਬਹੁਤ ਹੀ ਸੌਖਾ ਵਾ। ਜਦੋਂ ਤੁਸੀਂ ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਲੂਜ਼ ਨਹੀਂ ਹੁੰਦਾ। ਤੁਸੀਂ ਕਿਸੇ ਵੀ ਕਲਰ ਤੇ ਡਿਜ਼ਾਈਨ ਨੂੰ ਬਣਾ ਸਕਦੇ ਜੋ। ਆਹ ਵੇਖੋ, ਮੈਂ ਇਸ ਕਲਰ ਤੇ ਵੀ ਡਿਜ਼ਾਈਨ ਨੂੰ ਬਣਾਇਆ ਵਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.